ਆਸਟ੍ਰੇਲੀਆ ਕੱਬਡੀ ਕੱਪ ਖਿਡਾਰੀਆਂ ਨੇ ਦਿਖਾਏ ਜੌਹਰ। ਇਸ ਟੂਰਨਾਮੈਂਟ ਵਿੱਚ ਚਾਰ ਸੀਨੀਅਰ ਟੀਮਾਂ ਤੋਂ ਇਲਾਵਾ ਇੱਕ ਲੜਕੀਆਂ ਦਾ ਕਬੱਡੀ ਸ਼ੋਅ ਮੈਚ ਅਤੇ ਅੰਡਰ ਸਤਾਰਾਂ ਨੌਜਵਾਨਾਂ ਦਾ ਵੀ ਕਬੱਡੀ ਸ਼ੋਅ ਮੈਚ ਕਰਵਾਇਆ ਗਿਆ। ਆਓ ਦਿਖਾਉਂਦੇ ਹਾਂ NKN ਤੇ ਆਸਟ੍ਰੇਲੀਆ ਤੋਂ ਸੋਨੂ ਪੰਡਤ ਦੀ ਵਿਸ਼ੇਸ਼ ਰਿਪੋਰਟ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਅੱਜ ਤੁਸੀਂ ਦੱਸ ਸਕਦੇ ਕਿਹੜੇ ਕਿਹੜੇ ਕਿੰਨੀਆਂ ਟੀਮਾਂ ਆਈਆਂ ਤੇ ਕਿਹੜੇ ਕਿਹੜੇ ਮੈਚ ਆਏ?
ਅਹ ਹਾਂਜੀ, ਜਿਹੜਾ ਚਾਰ ਟੀਮਾਂ ਖੇਡ ਰਹੀਆਂ ਆ ਸੀਨੀਅਰ ਜਿਹੜੀਆਂ, ਜਿਹੜਾ ਸਭ ਤੋਂ ਪਹਿਲਾ ਮੈਚ ਸ਼ਾਮ ਸਿੰਘ ਅਟਾਰੀ ਤੇ ਵਿਕਟੋਰੀਆ ਵੈਲੀ ਸਪੋਰਟਸ ਕਲੱਬ ਉਹਨਾਂ ਦਾ ਹੋਣਾ, ਤੇ ਦੂਜਾ ਮੈਚ ਜਿਹੜਾ ਆ ਸਿੰਘ ਸਭਾ ਸਪੋਰਟਸ ਕਲੱਬ ਤੇ ਬ੍ਰਿਮ ਬੈਂਕ ਲਾਇਨਸ ਦੇ ਵਿਚਾਲੇ ਖੇਡਿਆ ਜਾਣਾ।
ਹਾਂਜੀ।
ਸੋ ਜਿਹੜੀ ਪਹਿਲੇ ਮੈਚ ਦੀ ਜੇਤੂ ਟੀਮ ਆ, ਉਹ ਦੂਜੇ ਮੈਚ ਦੀ ਹਰੀ ਹੋਈ ਟੀਮ ਨਾਲ ਤੀਜਾ ਮੈਚ ਹੋਊਗਾ, ਤੇ ਜਿਹੜੀ ਪਹਿਲੇ ਮੈਚ ਦੀ ਹਰੀ ਹੋਈ ਟੀਮ ਆ, ਦੂਜੇ ਮੈਚ ਦੀ ਜੇਤੂ ਟੀਮ ਨਾਲ ਚੌਥਾ ਮੈਚ ਹੋਊਗਾ। ਜਿਹੜਾ ਤੀਜਾ ਤੇ ਚੌਥਾ ਮੈਚ ਜਿੱਤੂਗੀਆਂ, ਉਹਨਾਂ ਟੀਮਾਂ ਦੇ ਵਿਚਕਾਰ ਫਾਈਨਲ ਹੋਊਗਾ।
ਠੀਕ ਹੈ, thank you.
ਸਭ ਤੋਂ ਪੁਰਾਣਾ ਕਲੱਬ ਹੈ ਮੇਰੇ ਵੀਰੋ ਆਸਟ੍ਰੇਲੀਆ ਦਾ। ਮੈਂ ਆਖਾਂਗਾ ਮੇਰੇ ਧਿਆਨ ਦੇ ਵਿੱਚ ਤੇ ਇੱਥੋਂ ਦਾ ਕੋਈ ਇੰਨਾ ਪੁਰਾਣਾ ਕਲੱਬ ਨਹੀਂ ਹੈ। ਮੈਂ ਟੈਰੀ ਨੂੰ ਕਹੂੰਗਾ ਵੀ ਉੱਨੀ ਸੌ ਚੁਰਾਨਵੇਂ ਚ ਹੋਂਦ ਚ ਆਇਆ ਜਾਂ ਉੱਨੀ ਸੌ ਤਰਾਨਵੇਂ ਚ ਟੈਰੀ? ਉੱਨੀ ਸੌ ਚੁਰਾਨਵੇਂ ਦੇ ਵਿੱਚ ਹੋਂਦ ਦੇ ਵਿੱਚ ਆਇਆ। ਮੇਰਾ ਜਨਮ ਹੋਇਆ ਸੀਗਾ ਉੱਨੀ ਸੌ ਚੁਰਾਨਵੇਂ ਚ। ਇਹ ਕਲੱਬ ਤੁਹਾਡਾ ਉਦੋਂ ਇੱਥੇ ਬਣਿਆ ਤੇ ਮੈਂ ਧਰਤੀ ਤੇ ਆਇਆ ਸੀ, ਇਹ ਤੁਹਾਡਾ ਕਲੱਬ ਉਦੋਂ ਹੋਂਦ ਦੇ ਵਿੱਚ ਆਇਆ ਸੀਗਾ। ਔਰ ਵਿਸ਼ੇਸ਼ ਤੌਰ ਤੇ ਅੱਜ ਉਹਨਾਂ ਸਾਰੇ ਹੀ ਆਪਾਂ ਸੱਜਣਾ ਦਾ ਤਹਿ ਦਿਲੋਂ ਧੰਨਵਾਦ ਕਰਦਾ ਹਾਂ। ਕੋਈ ਯਾਦ ਦੇ ਵਿੱਚ ਹੋਵੇ ਵੀ ਕਿਹਨਾਂ ਨੇ ਚਲਾਇਆ ਸੀਗਾ ਪਹਿਲੇ ਉਹ ਸ਼ਖਸ ਜਿਹੜੇ ਉਹ ਕੋਈ ਆਪਾਂ ਉਹ ਵੀ ਜ਼ਰੂਰ, ਸੁਰਿੰਦਰ ਸਿੰਘ ਜੌਲ, ਸਤਨਾਮ ਸਿੰਘ ਜੀ ਪਾਵਲਾ, ਇਹ ਉਹਨਾਂ ਪਹਿਲੇ ਸੱਜਣਾ 'ਚ ਮੌਜੂਦ ਸੀਗੇ ਜਦੋਂ ਉੱਨੀ ਸੌ ਚੁਰਾਨਵੇਂ 'ਚ ਕਲੱਬ ਚੱਲਿਆ। ਅਮਰੀਕ ਸਿੰਘ ਵਿਰਕ
ਤੇ ਹੋਰ ਹੌਲੀ ਹੌਲੀ ਜਿੱਤੇ ਹੋਣਗੇ।
ਓਕੇ, ਪ੍ਰੋਫੈਸਰ ਨਿਰਮਲ ਸਿੰਘ ਜੀ ਬਾਅਦ ਚ ਜੁੜੇ ਆ, ਜਾਣੀ ਕਿ ਉਦੋਂ ਨਾਲ ਆ, ਉਹ ਬਾਅਦ ਚ ਜ਼ਿਆਦਾ ਉਹ ਐਕਟਿਵ ਰਹੇ ਆ।
ਉਦੋਂ ਉਦੋਂ ਤੋਂ ਹੀ ਨਾਲ ਆ।
ਸੋ ਉੱਨੀ ਸੌ ਚੁਰਾਨਵੇਂ ਤੋਂ ਲੈ ਕੇ ਤੁਸੀਂ ਆਪ ਹਿਸਾਬ ਲਾ ਲਓ ਵੀ ਇੰਨੇ ਸਾਲ ਇਹ ਇਕੱਠੇ ਹੈ। ਇਹ ਇਕੱਠੇ ਤਾਂ ਕਿ ਕਿਉਂਕਿ ਇਹਨਾਂ ਦੇ ਵਿੱਚ ਏਕਾ ਮੇਰੇ ਵੀਰੋ, ਏਕਾ ਤਾਂ ਕਿਉਂਕਿ ਇਹਨਾਂ ਦੇ ਵਿੱਚ ਸੁਣਨ ਦੀ ਵੀ ਸ਼ਕਤੀ ਹੈ ਤੇ ਜੇ ਕਹਿੰਦੇ ਆ ਤੇ ਦੂਜੇ ਦੇ ਵਿੱਚ ਵੀ ਸੁਣਨ ਦੀ ਸ਼ਕਤੀ ਹੈ। ਇਹ ਕਲੱਬ ਦੀ ਇਹ ਖਾਸੀਅਤ ਹੈ ਸਿੰਘ ਸਭਾ ਕਲੱਬ ਦੀ। ਔਰ ਸਾਰੇ ਸਪਾਂਸਰਾਂ ਦਾ ਤਹਿ ਦਿਲੋਂ ਧੰਨਵਾਦ। ਹਾਂਜੀ ਸੁਰਿੰਦਰ ਸਿੰਘ ਜੀ। ਸਪੋਰਟਸ ਕਲੱਬ ਤੇ ਬ੍ਰਿਮ ਬੈਂਕ ਦੇ ਇਸ ਵੱਡੇ ਮੇਲੇ ਦੇ ਲਈ ਪਣਵਿਕ ਗਰੁੱਪ ਦਾ, ਸਰਬ ਅ, ਰੁਪਿੰਦਰ ਬਰਾੜ ਹੁਣਾਂ ਦਾ ਤੇ ਸਰਬ ਸਰਬਜੋਤ ਸਿੰਘ ਜੀ ਢਿੱਲੋਂ, ਉਹਨਾਂ ਦਾ ਬਹੁਤ ਵੱਡਾ ਯੋਗਦਾਨ। ਏਸ ਰੀਅਲ ਸਟੇਟ ਦਾ, ਈ ਟ੍ਰੋਨਿਕ ਲਾਈਟਿੰਗ ਸੋਲੂਸ਼ਨ ਦਾ, ਪ੍ਰਾਈਮ ਵਿੰਡੋਜ਼, ਸਰੋਏ painting, be happy construction, M B cabinets, ਪਨ ਪੇਂਟਿੰਗ ਸਰਵਿਸਿਜ਼, ਏਟੀਸੀ ਨਵੀ ਗਰੇਵਾਲ ਦਾ, ਜੀ ਐਂਡ ਜੀ ਟਾਇਰਸ ਦਾ, ਜੀ ਐਸ ਐਸ ਟਾਇਰਸ ਨਿੰਮਾ ਕਪੂਰੇ, ਉਹਦਾ ਵੱਡਾ ਯੋਗਦਾਨ ਅੱਜ ਦੇ ਇਸ ਮੇਲੇ ਦੇ ਲਈ। ਗੁਰਦਾਸ ਸਿੰਘ ਭੁੱਲਰ ਮੈਰਿਜ ਸੈਲੀਬ੍ਰੈਂਟ, rain and horn, T G R group, universal real estate, right choice insulation, Baba sweets. ਇਹ ਸਮੇਂ-ਸਮੇਂ ਸਿਰ ਜਿਨ੍ਹਾਂ ਦਾਨੀ ਸੱਜਣਾ ਨੇ ਸਾਡੇ।
ਰੱਬ ਵੇਖਿਆ ਨਹੀਂ, ਪਰ ਮੈਂ ਕਹਿੰਦਾ ਜੇ ਰੱਬ ਹੈ। ਧੰਨਵਾਦ ਹੈ ਤੁਹਾਡਾ ਸਾਰਿਆਂ ਦਾ, ਬਹੁਤ ਵੱਡਾ ਯੋਗਦਾਨ ਹੈ ਇਸ ਮੇਲੇ ਦੇ ਲਈ, ਕਿਉਂਕਿ ਤੁਸੀਂ ਵੀ ਆਪਣਾ ਕੰਮ ਕਾਰ ਛੱਡ ਕੇ। ਮੈਂ ਕਬੱਡੀ ਦੇ ਪਲੇਅਰਾਂ ਨੂੰ ਬੇਨਤੀ ਕਰਦਾ ਵੀ ਆਪਾਂ ਜਲਦੀ ਤੋਂ ਜਲਦੀ ਸ਼ੁਰੂਆਤ ਕਰੀਏ। ਬਹੁਤ ਸੋਹਣਾ ਮੁਕਾਬਲਾ ਪਹਿਲਾ ਜਿਹੜਾ ਖੇਡਿਆ ਜਾਣਾ ਹੈ। ਦੋਨੇ ਟੀਮਾਂ ਗਰਾਊਂਡ ਦੇ ਵਿੱਚ ਨੇ, ਰਹਿੰਦੇ ਪਲੇਅਰ ਉਹ ਜਲਦੀ ਤੋਂ ਜਲਦੀ ਗਰਾਊਂਡ ਦੇ ਵਿੱਚ ਆ ਜਾਣ। ਦੋਵਾਂ ਟੀਮਾਂ ਨੂੰ ਮੇਰੀ ਬੇਨਤੀ ਹੈ। ਮੈਨੂੰ ਲੱਗਦਾ ਵੀ ਇੱਕ ਟੀਮ ਪ੍ਰੋਪਰ ਗਰਾਊਂਡ ਦੇ ਵਿੱਚ ਹੈ ਔਰ ਦੂਜੀ ਟੀਮ ਜੇ ਪ੍ਰੋਪਰ ਆ ਗਈ ਹੈ ਤਾਂ ਜਲਦੀ ਤੋਂ ਜਲਦੀ ਆਪਾਂ ਮੈਚ ਖੇਡ ਗਰਾਊਂਡ
ਨਾਲ ਖੇਡੋ ਯਾਰ, ਦੋ ਨਾਲ ਹੀ ਖੇਡਣਾ ਪੈਣਾ ਹੈ। ਪਿੰਦੇ ਨੂੰ ਪਿੰਦੇ ਇਕੱਠ ਗਰਾਊਂਡ 'ਚ ਜ਼ਿਆਦਾ ਲੱਗਦਾ ਮੈਨੂੰ। ਇੱਕ ਇੱਕ ਦੋ ਦੋ ਬੰਦੇ ਸਾਨੂੰ ਦੋਨਾਂ ਟੀਮਾਂ ਦੇ ਅਲਾਉਡ ਚਾਹੀਦੇ ਆ, ਗਰਾਊਂਡ 'ਚ ਅਲਾਉਡ ਆ ਉਹ, ਸਾਨੂੰ ਦੋ ਦੋ ਬੰਦੇ ਚਾਹੀਦੇ ਆ ਦੋਨਾਂ ਟੀਮਾਂ।
ਕਿਸੇ ਨੇ ਪਾਈ ਵੀ ਪਠਾਨਕੋਟ ਬੰਬ ਡਿੱਗ ਪਿਆ, ਸੇਮ ਵੀਡੀਓ ਪਾਤੀ ਵੀ ਬਠਿੰਡੇ ਬੰਬ ਡਿੱਗ ਪਿਆ। ਹੁਣ ਕਿਹਨੂੰ ਅਸੀਂ ਸੱਚਾ ਕਹੀਏ, ਕਿਹਨੂੰ ਝੂਠਾ ਕਹੀਏ? ਹਿਮਾਚਲ ਦੇ ਵਿੱਚ ਸੈਲਾਨੀ ਜਾਣੇ ਘਟ ਗਏ, ਜੰਮੂ ਦੇ ਵਿੱਚ ਇਕੱਠ ਵੱਧ ਗਿਆ, ਪਹਿਲਗਾਮ ਦੇ ਵਿੱਚ ਕੀ ਕੁਝ ਹੋਇਆ? ਜੇ ਹਿਮਾਚਲ ਦੇ ਵਿੱਚ ਗਿਣਤੀ ਘਟ ਗਈ ਤੇ ਪਹਿਲਗਾਮ ਦੇ ਵਿੱਚ ਉਹਨਾਂ ਨੇ ਅੱਗ ਮਚਾਤੀ, ਹੁਣ ਕੌਣ ਜ਼ਿੰਮੇਵਾਰ ਹੈ? ਬੰਬ ਉਧਰ।